ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਵਿਦੇਸ਼ਾਂ ਦੇ ਵਿੱਚ ਭਾਰਤ ਤੋਂ, ਪੰਜਾਬ ਤੋਂ ਬਹੁਤ ਸਾਰੇ ਸਟੂਡੈਂਟਸ ਪੜ੍ਹਨ ਵਾਸਤੇ ਗਏ ਹੋਏ ਨੇ। ਹਰ ਕਿਸੇ ਨੂੰ ਚਾਅ ਹੁੰਦਾ ਹੈ ਕਿ ਆਈਲੈਟਸ ਕਲੀਅਰ ਕਰਕੇ ਭਾਰਤ ਨੂੰ ਛੱਡ ਕਿਸੇ ਵੀ ਵਿਦੇਸ਼ੀ ਮੁਲਕ ਦੇ ਵਿੱਚ ਜਾ ਕੇ ਉਹ ਆਪਣੀ ਪੜ੍ਹਾਈ ਮੁਕੰਮਲ ਕਰਨ ਤੇ ਉੱਥੇ ਹੀ ਸੈਟਲਡ ਹੋ ਜਾਣ, ਕਿਉਂਕਿ ਭਾਰਤ ਦੇ ਵਿੱਚ ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਦੀ ਮਿਹਨਤ ਦਾ ਉਹਨਾਂ ਨੂੰ ਪੂਰਾ ਮੁੱਲ ਨਹੀਂ ਮਿਲਦਾ। ਭਾਰਤ ਦੀ ਕਰਪਸ਼ਨ ਤੋਂ ਤੰਗ ਆ ਕੇ ਸਾਰੀ ਦੀ ਸਾਰੀ ਆਵਾਮ, ਜਵਾਨ ਪੀੜ੍ਹੀ ਵਿਦੇਸ਼ਾਂ ਵੱਲ ਨੂੰ ਰੁਖ ਕਰ ਚੁੱਕੀ ਹੈ। ਪਰ ਵਿਦੇਸ਼ਾਂ ਵਿੱਚ ਜੋ ਸਟੂਡੈਂਟਸ ਪੜ੍ਹਨ ਵਾਸਤੇ ਜਾਂਦੇ ਨੇ ਜਾਂ ਜੋ ਉੱਥੇ ਪੀਜੀ ਰਹਿੰਦੇ ਨੇ, ਉਹਨਾਂ ਦਾ ਹਾਲ ਕੀ ਹੈ? ਦੋ ਬੱਚੀਆਂ ਇੱਕ ਪੰਜਾਬੀ ਪਰਿਵਾਰ ਦੇ ਕੋਲ ਪੀਜੀ ਰਹਿੰਦੀਆਂ ਸਨ, ਉਹਨਾਂ ਦੇ ਅਪਾਰਟਮੈਂਟਸ ਦੇ ਵਿੱਚ ਰਹਿੰਦੀਆਂ ਸਨ ਤੇ ਉਸ ਪਰਿਵਾਰ ਨੇ ਦਿਖਾਇਆ ਕਿ ਇਹ ਦੋਹੇ ਕੁੜੀਆਂ ਕਿਸ ਹਾਲ ਦੇ ਵਿੱਚ ਉਸ ਅਪਾਰਟਮੈਂਟ 'ਚ ਰਹਿੰਦੀਆਂ ਸਨ ਤੇ ਜਦੋਂ ਇਹ ਉਹ ਅਪਾਰਟਮੈਂਟ ਛੱਡ ਕੇ ਗਈਆਂ ਤਾਂ ਉਸ ਅਪਾਰਟਮੈਂਟ ਨੂੰ ਦੇਖਦਿਆਂ ਹੀ ਰੂਹ ਕੰਬ ਜਾਂਦੀ ਸੀ ਕਿ ਇਹ ਬੱਚੇ ਇਸ ਅਪਾਰਟਮੈਂਟ ਦੇ ਵਿੱਚ ਰਹਿੰਦੇ ਕਿੱਦਾਂ ਸਨ। ਇਹ ਗੰਦਗੀ ਦਾ ਆਲਮ ਵੇਖ ਕੇ ਤੁਸੀਂ ਵੀ ਸੋਚਣ ਤੇ ਹੈਰਾਨ ਹੋ ਜਾਓਗੇ ਕਿ ਵਿਦੇਸ਼ਾਂ ਦੇ ਵਿੱਚ ਪੜ੍ਹਨ ਵਾਲੇ ਬੱਚੇ ਅਜਿਹੀਆਂ ਹਰਕਤਾਂ ਕਰ ਸਕਦੇ ਨੇ।
ਆਹ ਦੇਖੋ ਜੀ, ਸਾਡੇ ਸਟੂਡੈਂਟਸ ਕੁੜੀਆਂ ਇੱਥੋਂ ਮੂਵ ਹੋ ਕੇ ਗਈਆਂ ਹੈਗੀਆਂ ਦੋ, ਤੇ ਉਹਨਾਂ ਦਾ garbage. Not only this, look at their washroom. I don't think they ever took bath. This is their sink. Look.
ਸਾਡੇ ਵਰਗੀ ਸਫਾਈ ਜਾਂਦੀ।
And this is their garbage. ਆਹ ਟੱਬ, ਮੈਨੂੰ ਨਹੀਂ ਲੱਗਦਾ ਉਹ ਕਦੀ ਨਹਾਤੀਆਂ ਵੀ ਹੋਣਗੀਆਂ। ਤੇ ਟਾਇਲਟ, ਬਰੱਸ਼ ਕਿੱਥੇ ਕਰਦੀਆਂ ਸੀਗੀਆਂ ਪਤਾ ਨਹੀਂ, ਔਰ ਇੰਨਾ ਸੱਜ ਵੱਜ ਕੇ ਬਾਹਰ ਨਿਕਲਦੀਆਂ ਸੀਗੀਆਂ। Look at their fridge. Look. Milk, ਦਹੀਂ ਬਣਿਆ ਹੋਇਆ ਇਹਦਾ। ਮੈਨੂੰ ਨਹੀਂ ਲੱਗਦਾ ਕਿ ਇਹਦੇ ਵਿੱਚ ਕੱਟੇ। Oh my God, look. This is their fridge. Students ਦਾ ਹਾਲ ਦੇਖੋ।
ਗੁਰੂ ਪਿਆਰਿਓ, ਅਸੀਂ ਦੇਸ਼ 'ਚ ਰਹੀਏ ਜਾਂ ਵਿਦੇਸ਼ 'ਚ, ਸਾਨੂੰ ਆਪਣਾ ਆਲਾ ਦੁਆਲਾ ਜ਼ਰੂਰ ਸਾਫ਼ ਰੱਖਣਾ ਚਾਹੀਦਾ ਹੈ, ਕਿਉਂਕਿ ਸਿਰਫ ਮੂੰਹ ਧੋਤਿਆਂ ਹੀ ਸ਼ਕਲ ਨਹੀਂ ਨਿਖਰਦੀ। ਜਦੋਂ ਤੱਕ ਅਸੀਂ ਸਿਰ ਤੋਂ ਲੈ ਕੇ ਪੈਰਾਂ ਤੱਕ ਇਸ਼ਨਾਨ ਨਾ ਕਰ ਲਈਏ, ਰੱਬ ਦਾ ਨਾਮ ਧਿਆ ਆਪਣੀ ਆਤਮਾ ਨਾ ਸਾਫ਼ ਕਰ ਲਈਏ, ਉਦੋਂ ਤੱਕ ਸਾਡਾ ਅੰਦਰ ਸਾਡਾ ਬਾਹਰ ਕਦੇ ਸਾਫ਼ ਨਹੀਂ ਹੋ ਸਕਦਾ। ਇਸ ਲਈ ਜੋ ਵੀ ਬੱਚੇ ਵਿਦੇਸ਼ਾਂ ਦੇ ਵਿੱਚ ਰਹਿੰਦੇ ਨੇ ਜਾਂ ਭਾਰਤ ਦੇ ਵਿੱਚ ਰਹਿੰਦੇ ਨੇ, ਹਰ ਬੱਚੇ ਨੂੰ ਚਾਹੀਦਾ ਹੈ ਤੇ ਮਾਪਿਆਂ ਨੂੰ ਵੀ ਚਾਹੀਦਾ ਹੈ ਬੱਚਿਆਂ ਨੂੰ ਅਜਿਹੇ ਸੰਸਕਾਰ ਦਿੱਤੇ ਜਾਣ, ਬੱਚਿਆਂ ਨੂੰ ਅਜਿਹੀ ਗਾਈਡੈਂਸ ਦਿੱਤੀ ਜਾਵੇ ਤਾਂ ਜੋ ਕੋਈ ਵੀ ਬੱਚਾ ਅਜਿਹੇ ਗੰਦੇ ਮਾਹੌਲ ਦੇ ਵਿੱਚ ਰਹਿਣਾ ਤਾਂ ਕੀ, ਦੋ ਪਲ ਬਿਤਾਉਣਾ ਵੀ ਪਸੰਦ ਨਾ ਕਰੇ। ਉਮੀਦ ਕਰਦਾ ਵਿਦੇਸ਼ਾਂ ਵਿੱਚ ਵਸਦੇ ਸਟੂਡੈਂਟਸ ਇਹਨਾਂ ਗੱਲਾਂ ਵੱਲ ਜ਼ਰੂਰ ਧਿਆਨ ਦੇਣਗੇ ਤੇ ਉਹ ਮਾਪੇ ਜਾਂ ਉਹ ਵਿਦੇਸ਼ ਦੇ ਵਿੱਚ ਵਸਦੇ ਹੋਏ ਪੰਜਾਬੀ ਜਾਂ ਭਾਰਤੀ ਵੀਰ ਇਹਨਾਂ ਗੱਲਾਂ ਵੱਲ ਜ਼ਰੂਰ ਧਿਆਨ ਦੇਣਗੇ ਜਿਨ੍ਹਾਂ ਨੇ ਆਪਣੇ ਕੋਲ ਬੱਚਿਆਂ ਨੂੰ ਪੀਜੀ ਰੱਖਿਆ ਹੋਇਆ ਹੈ, ਕਿਉਂਕਿ ਤੁਹਾਡਾ ਵੀ ਫਰਜ਼ ਬਣਦਾ ਹੈ ਜੇਕਰ ਤੁਸੀਂ ਬੱਚੇ ਪੀਜੀ ਰੱਖੇ ਨੇ ਜਾਂ ਅਪਾਰਟਮੈਂਟਸ ਬੱਚਿਆਂ ਨੂੰ ਰੈਂਟ ਦੇ ਉੱਤੇ ਦਿੱਤੇ ਹੋਏ ਨੇ ਤਾਂ ਮਹੀਨੇ ਦੇ ਵਿੱਚ ਘੱਟੋ ਘੱਟ ਇੱਕ ਅੱਧੀ ਵਾਰ ਉੱਥੇ ਵਿਜ਼ਿਟ ਕਰਕੇ ਉਹਨਾਂ ਦਾ ਹਾਲ ਚਾਲ ਵੀ ਪੁੱਛ ਕੇ ਆਓ ਤੇ ਨਾਲੇ ਖੂਨ ਪਸੀਨੇ ਨਾਲ ਬਣਾਈ ਹੋਈ ਆਪਣੀ ਜਾਇਦਾਦ ਦਾ ਵੀ ਹਾਲ ਚਾਲ ਲੈ ਕੇ ਆਓ। ਉਮੀਦ ਕਰਦਾ ਤੁਸੀਂ ਸਭ ਇਹਨਾਂ ਗੱਲਾਂ ਵੱਲ ਜ਼ਰੂਰ ਧਿਆਨ ਦਿਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।